ਜਿੱਥੇ ਇੱਕ ਪਾਸੇ Punjab ਦੇ ਵਿੱਚ ਬਦਲਦੇ ਮੌਸਮ ਦੇ ਕਾਰਨ ਕਿਸਾਨਾਂ ਦੀ ਫਸਲ ਕਾਫੀ ਤਬਾਹ ਹੋਈ ਹੈ, ਪਰ ਉਸ ਤੋਂ ਬਾਅਦ ਜੋ ਇਹ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ, ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਖੜੀ ਫਸਲ ਨੂੰ ਅੱਗ ਲੱਗ ਗਈ ਹੈ। ਕਿਸਾਨ ਨੇ ਬੜੀ ਪੁੱਤਾਂ ਵਾਂਗ ਇਹ ਪਾਲੀ ਹੁੰਦੀ ਹੈ ਫਸਲ, ਪਰ ਅਚਾਨਕ ਹੀ ਸ਼ਾਰਟ ਸਰਕਟ ਦੇ ਕਾਰਨ ਖੇਤਾਂ ਦੇ ਵਿੱਚ ਕਣਕ ਦੀ ਫਸਲ ਨੂੰ ਅੱਗ ਲੱਗ ਗਈ। ਇਸ ਦੀ ਸੀਸੀਟੀਵੀ ਤਸਵੀਰ ਨੂੰ ਜ਼ਰਾ ਧਿਆਨ ਨਾਲ ਦੇਖੋ। ਜਿੱਥੇ ਇੱਕ ਪਾਸੇ ਕੁਦਰਤ ਦਾ ਕਹਿਰ ਕਿਸਾਨਾਂ ਤੇ ਵੇਖਣ ਨੂੰ ਮਿਲਿਆ, ਕਿਸ ਤਰੀਕੇ ਦੇ ਨਾਲ ਜੋ ਹਨੇਰੀ ਕਾਰਨ, ਮੀਂਹ ਕਾਰਨ ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ, ਪਰ ਉੱਥੇ ਹੀ ਹੁਣ ਇੱਕ ਇਸ ਲਾਪਰਵਾਹੀ ਦੇ ਕਾਰਨ ਕਿਸਾਨ ਦੀ ਖੜੀ ਫਸਲ ਜੋ ਖੇਤਾਂ ਦੇ ਵਿੱਚ ਹੈ, ਕਣਕ ਦੀ ਫਸਲ ਨੂੰ ਅੱਗ ਲੱਗ ਗਈ ਹੈ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਤੁਹਾਡੀ ਸਕਰੀਨ ਤੇ ਦਿਖਾ ਰਿਹਾ ਕਿ ਇਸ ਤਰੀਕੇ ਦੇ ਨਾਲ ਚੰਗਿਆੜੀ ਨਿਕਲਦੀ ਹੈ ਤੇ ਪੂਰੀ ਚੰਗਿਆੜੀ ਖੇਤਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਫੈਲ ਜਾਂਦੀ ਹੈ, ਪੂਰੇ ਅੱਗ ਦੇ ਭਾਂਬੜ ਮਚ ਜਾਂਦੇ ਨੇ। ਇਹ ਤਸਵੀਰਾਂ ਸਾਹਮਣੇ ਆਈਆਂ ਨੇ Punjab ਦੇ Muktsar ਸਾਹਿਬ ਤੋਂ। ਪਿੰਡ ਚਬੜੀਵਾਲ ਦੀਆਂ ਇਹ ਤਸਵੀਰਾਂ ਨੇ, ਜਿੱਥੇ ਅਚਾਨਕ ਤੜਕਸਾਰ ਦੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ। ਉਸ ਵੇਲੇ ਜੋ ਕਿਸਾਨ ਸੀ ਉਹ ਵੀ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਸੀ ਤੇ ਅਚਾਨਕ ਸ਼ਾਰਟ ਸਰਕਟ ਹੁੰਦਾ, ਉਸ ਤੋਂ ਬਾਅਦ ਅੱਗ ਲੱਗ ਜਾਂਦੀ ਹੈ। ਪੰਜ ਏਕੜ ਕਣਕ ਦੀ ਖੜੀ ਫਸਲ ਨੂੰ ਇੱਥੇ ਅੱਗ ਲੱਗ ਗਈ ਹੈ। ਬਿਜਲੀ ਵਾਲੀਆਂ ਤਾਰਾਂ ਦਾ ਸ਼ਾਰਟ ਸਰਕਟ ਕਾਰਨ ਇਹ ਹਾਦਸਾ ਵਾਪਰਿਆ। ਉਸ ਤੋਂ ਬਾਅਦ ਮੌਕੇ ਤੇ ਪਿੰਡ ਦੇ ਲੋਕ ਵੀ ਇਕੱਠੇ ਹੋ ਗਏ। ਕਿਸ ਤਰੀਕੇ ਦੇ ਨਾਲ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਇੱਥੇ ਕੁਝ ਫਸਲ ਤਬਾਹ ਹੋ ਗਈ ਹੈ, ਇਹ ਕਿਸਾਨ ਦਾ ਕਹਿਣਾ ਹੈ, ਕਿਉਂਕਿ ਅੱਗ ਕਿਸ ਤਰੀਕੇ ਦੇ ਨਾਲ ਪੂਰੇ ਖੇਤ ਦੇ ਵਿੱਚ ਫੈਲ ਗਈ ਹੈ, ਇਹ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾਓ ਕਿਸਾਨਾਂ ਦੀਆਂ ਫਸਲਾਂ ਕਿਸ ਤਰੀਕੇ ਦੇ ਨਾਲ ਤਬਾਹ ਹੋ ਰਹੀਆਂ ਨੇ। ਕਿਤੇ ਖੇਤਾਂ 'ਚ ਇਹ ਫਸਲ ਖਰਾਬ ਹੁੰਦੀ, ਤਬਾਹ ਹੁੰਦੀ ਨਜ਼ਰ ਆ ਰਹੀ ਹੈ ਤੇ ਕਿਤੇ ਮੰਡੀਆਂ ਦੇ ਵਿੱਚ ਤਬਾਹ ਹੋ ਰਹੀ ਹੈ ਕਿਸਾਨਾਂ ਦੀ ਫਸਲ। ਛੇ ਸੱਤ ਮਹੀਨੇ ਪੂਰੀ ਜੀ ਜਾਨ ਲਾ ਕੇ ਕਿਸਾਨ ਫਸਲ ਨੂੰ ਤਿਆਰ ਕਰਦਾ, ਪਰ ਉਸ ਤੋਂ ਬਾਅਦ ਜਦੋਂ ਪੈਸੇ ਦੀ ਗੱਲ ਆਉਂਦੀ ਹੈ, ਜਦੋਂ ਕੁਝ ਕਮਾਈ ਦੀ ਗੱਲ ਆਉਂਦੀ ਹੈ, ਤਾਂ ਉਸ ਤੋਂ ਬਾਅਦ ਅਜਿਹੇ ਹਾਦਸੇ। ਇੱਕ ਪਾਸੇ ਤਾਂ Punjab ਦੇ ਵਿੱਚ ਕੱਲ੍ਹ ਜੋ ਬੀਤੀ ਰਾਤ ਦੀਆਂ ਜੋ ਤਸਵੀਰਾਂ ਸੀ, ਕਿਸ ਤਰੀਕੇ ਦੇ ਨਾਲ ਹਨੇਰੀ ਝੱਖੜ ਚੱਲੇ ਸੀ, ਤੇਜ਼ ਮੀਂਹ ਪਿਆ ਸੀ, Punjab ਦੇ ਵਿੱਚ ਕਈ ਥਾਵਾਂ ਤੇ ਕਿਸਾਨਾਂ ਦੀਆਂ ਫਸਲਾਂ ਵਿਛ ਗਈਆਂ ਸੀ ਖੇਤਾਂ ਦੇ ਵਿੱਚ। ਤਮਾਮ ਤਸਵੀਰਾਂ ਵੀ ਲਗਾਤਾਰ ਤੁਹਾਡੀ ਸਕਰੀਨ ਤੇ ਅਸੀਂ ਸਵੇਰ ਤੋਂ ਹੀ ਵੱਖ-ਵੱਖ ਜ਼ਿਲ੍ਹਿਆਂ ਦੀਆਂ ਦਿਖਾ ਰਹੇ ਹਾਂ, ਪਰ ਇਸ ਤਸਵੀਰ ਨੇ ਤਾਂ ਹੈਰਾਨ ਹੀ ਕਰ ਦਿੱਤਾ ਕਿ ਇਸ ਤਰੀਕੇ ਦੇ ਨਾਲ ਸ਼ਾਰਟ ਸਰਕਟ ਹੁੰਦਾ, ਚੰਗਿਆੜੀ ਨਿਕਲਦੀ ਹੈ ਤੇ ਪੂਰੇ ਖੇਤ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦੀ ਹੈ। ਪੂਰੇ ਪਾਸੇ, ਚਾਰੇ ਪਾਸੇ ਜੋ ਨੇ ਉਹ ਅੱਗ ਦੇ ਭਾਂਬੜ ਮਚ ਜਾਂਦੇ ਨੇ। ਉਸ ਵੇਲੇ ਕਿਸਾਨ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ, ਪਰ ਕੁਝ ਲੋਕ ਉੱਥੇ ਪਿੰਡ ਦੇ ਮੌਜੂਦ ਸੀਗੇ ਜਿਨ੍ਹਾਂ ਦੇ ਵੱਲੋਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਪਰ ਇੱਥੇ ਹਾਲਾਂਕਿ ਕੁਝ ਫਸਲ ਤਬਾਹ ਹੋਈ ਹੈ, ਇਹ ਕਿਸਾਨ ਦਾ ਕਹਿਣਾ ਹੈ। Muktsar ਦੇ ਪਿੰਡ ਚਿਬੜਾਵਾਲੀ ਦੇ ਵਿੱਚ ਅਚਾਨਕ ਅੱਗ ਲੱਗਣ ਕਾਰਨ ਖੜੀ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ। ਕਰੀਬ ਪੰਜ ਏਕੜ 'ਚ ਫੈਲੀ ਇਸ ਅੱਗ ਨੇ ਕਿਸਾਨ ਦੀ ਸਾਲ ਭਰ ਦੀ ਜੋ ਮਿਹਨਤ ਹੈ ਉਹ ਖਰਾਬ ਕਰ ਦਿੱਤੀ। ਕਰੰਟ ਵਾਲੀਆਂ ਤਾਰਾਂ ਦੇ ਸ਼ਾਰਟ ਸਰਕਟ ਹੋਣ ਕਾਰਨ ਇਸ ਅੱਗ ਲੱਗਣ ਦਾ ਜੋ ਕਾਰਨ ਬਣਿਆ। ਸੀਸੀਟੀਵੀ ਦੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ ਨੇ। ਇਹ ਪੂਰਾ ਹਾਦਸਾ ਉਸ ਵਕਤ ਵਾਪਰਿਆ ਜਦੋਂ ਕਿਸਾਨ ਵੀ ਖੇਤਾਂ ਦੇ ਵਿੱਚ ਸੀ। ਸੋ ਇਹ ਤਸਵੀਰਾਂ Muktsar ਸਾਹਿਬ ਤੋਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਪਾਸੇ ਕਿਸਾਨਾਂ ਦਾ ਜੋ ਇਹ ਦਿਨ ਹੁੰਦੇ ਨੇ, ਇਸ ਵੇਲੇ ਵਾਢੀਆਂ ਚੱਲ ਰਹੀਆਂ ਹੁੰਦੀਆਂ ਨੇ, ਕਿਸਾਨ ਜੋ ਨੇ ਉਹ ਆਪਣੀ ਕਣਕ ਮੰਡੀਆਂ ਤੱਕ ਲੈ ਕੇ ਜਾਂਦੇ ਨੇ ਤਾਂ ਕਿ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਜੋ ਸਹੀ ਮੁੱਲ ਹੈ ਉਹ ਮਿਲੇ। ਪਰ ਜੋ ਜਿੰਨਾ ਪੈਸਾ ਲਾਇਆ, ਜਿੰਨੀ ਮਿਹਨਤ ਲਾਈ ਹੈ ਉਸ ਫਸਲ ਨੂੰ ਬੀਜਣ ਦੇ ਲਈ, ਤਿਆਰ ਕਰਨ ਦੇ ਲਈ, ਪਰ ਉਹ ਮਿੰਟਾਂ ਸਕਿੰਟਾਂ ਦੇ ਵਿੱਚ ਤੁਹਾਡੀਆਂ ਅੱਖਾਂ ਸਾਹਮਣੇ ਤਬਾਹ ਹੋ ਜਾਵੇ ਤੇ ਕਿਸ ਤਰੀਕੇ ਦੇ ਨਾਲ ਉਸ ਕਿਸਾਨ ਤੇ ਬੀਤਦੀ ਹੈ, ਕੀ ਕੁਝ ਮੌਕੇ ਤੇ ਘਟਨਾ ਵਾਪਰੀ ਸੀ, ਇੱਕ ਵਾਰ ਉਹ ਵੀ ਕਿਸਾਨ ਤੋਂ ਸੁਣ ਲੈਂਦੇ ਹਾਂ।
ਘਰ ਨੂੰ ਲਾਈਟ ਆਉਣ ਵਾਲੀਆਂ ਜਿਹੜੀਆਂ ਤਾਰਾਂ ਆ, ਉਹਦੇ ਉੱਤੋਂ ਸਪਾਰਕ ਹੋਇਆ, ਉਹਦੇ ਕਰਕੇ ਲਾਈਟ ਦਾ ਸਪਾਰਕ ਵੱਜਿਆ ਤੇ ਉੱਥੋਂ ਕਣਕ ਦਾ ਨੁਕਸਾਨ ਹੋਇਆ। ਤੇ ਕਾਫ ਪੰਜ ਕਿੱਲੇ ਤੋਂ ਉੱਪਰ ਆ ਬਾਈ ਜੀ।
ਕਿੰਨੇ ਕਿੱਲੇ ਕਿੰਨੇ ਕਿੱਲੇ ਜੀ? ਇੱਕ ਘਰ ਦੀ ਹੈ ਜੀ?
ਹਾਂਜੀ।
ਇੱਕੋ ਘਰ ਦੀ
ਇੱਕ ਘਰ ਦੀ ਹੈ ਜੀ।
ਹਾਂਜੀ ਹਾਂਜੀ ਇੱਕੋ ਘਰ ਦੀ ਹੈ ਤੇ ਨਾਲ ਹੀ ਪੌਣੇ ਕੁ ਮੰਨ ਲਓ ਤਿੰਨ ਚਾਰ ਕਨਾਲ ਆਪਾਂ ਕਹਿ ਸਕਦੇ ਹਾਂ, ਉਹ ਜ਼ਮੀਨ ਠੇਕੇ ਤੇ ਲਈ ਹੋਈ, ਪਿੰਡ ਦੇ ਵਿੱਚ ਹੀ ਵਸਨੀਕ ਨੇ ਆਪਣੇ। ਲਾਈਟ ਉਦੋਂ ਆਈ ਸੀਗੀ ਜੀ, ਲਾਈਟ ਆਉਣ ਦੇ ਮੰਨ ਲਓ ਨਾਲ ਦੀ ਨਾਲ ਹੀ ਸਪਾਰਕ ਲੱਗਿਆ, ਤਾਰਾਂ ਢਿੱਲੀਆਂ ਇੱਕ, ਉਹਦੇ ਕਰਕੇ ਸਪਾਰਕ ਹੋਇਆ, ਸਪਾਰਕ ਦੇ ਨਾਲ ਹੀ।
ਲਾਈਨ ਬਾਹਰ ਕੀਤੀ ਜਾਵੇ।
ਇਹ ਇਹ ਤਾਰਾਂ ਢਿੱਲੀਆਂ ਦੇ ਕਾਰਨ ਹੋਇਆ?
ਹਾਂਜੀ ਹਾਂਜੀ ਹਾਂਜੀ।
ਤੇ ਇਹ ਤੁਸੀਂ ਪਹਿਲਾਂ ਅ, ਕਿਹਾ ਨਹੀਂ ਗਿਆ ਕਦੇ?
ਤਕਰੀਬਨ ਅਸੀਂ ਦਸ ਪੰਦਰਾਂ ਸਾਲ ਹੀ ਹੋ ਗਏ ਇੱਕ ਹੀ ਇੱਕ ਬੇਨਤੀ ਕਰਦੇ ਹੁੰਦੇ ਵੀ ਸਾਡੇ ਜਿਹੜੀਆਂ ਤਾਰਾਂ ਇਹ ਬਾਹਰ ਕੀਤੀਆਂ ਜਾਣ, ਪਰ ਪ੍ਰਸ਼ਾਸਨ ਦੇ ਕੰਨ ਤੇ ਵੀ ਜੂੰ ਨਹੀਂ ਸਰਕਦੀ। ਤੇ ਇਸ ਤੋਂ ਮੰਨ ਲਓ ਅੱਜ ਤੋਂ ਅੱਠ ਨੌ ਸਾਲ ਪਹਿਲਾਂ ਵੀ ਨੁਕਸਾਨ ਹੋਇਆ ਸੀਗਾ, ਤੇ ਅੱਜ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਕੋਈ ਘਰ ਮਾਲੀ ਨੁਕਸਾਨ ਨਹੀਂ ਹੋਇਆ, ਪਰ ਫਸਲ ਦਾ ਨੁਕਸਾਨ ਤਾਂ ਹੋਇਆ ਨਾ ਦੁਬਾਰਾ, ਪਰ ਹੋਇਆ ਉਹਨਾਂ ਕਾਰਨਾਂ ਕਰਕੇ ਹੀ ਹੈ। ਸੋ ਇਸ ਚੀਜ਼ ਤੇ ਬਾਈ ਜੀ ਧਿਆਨ।
ਪ੍ਰਸ਼ਾਸਨ ਇੱਕ ਵਾਰੀ ਵੀ ਨਹੀਂ ਆਇਆ ਉਸ ਤੋਂ ਬਾਅਦ ਤਾਰਾਂ ਦਾ ਕੋਈ ਕਰਨ?
ਫਾਇਰ ਬ੍ਰਿਗੇਡ ਨੂੰ।
ਅ, ਪ੍ਰਸ਼ਾਸਨ ਆਏ ਸੀਗੇ, ਮੁਲਾਜ਼ਮ ਆਏ ਸੀਗੇ, ਆਪਦਾ ਸਰਵੇ ਕਰਕੇ ਚਲੇ ਗਏ ਆ। ਤੇ ਕੋਈ ਹੁਣ ਮੰਨ ਲਓ ਉਹ ਤਾਂ ਸਮਾਂ ਪੈਣ ਤੇ ਪਤਾ ਲੱਗਦਾ ਹੀ ਵੀ ਕੀ ਕਰਨਗੇ ਕੀ ਨਹੀਂ ਸਮਾਂ।
ਖੁਦ ਖੁਦ ਹੀ ਦੇਖਿਆ ਸੀ ਜੀ ਜੋ ਸਪਾਰਕ ਵੱਜਿਆ, ਤਾਰਾਂ ਬਹੁਤ ਢਿੱਲੀਆਂ। ਇਹ ਆਏ ਸਾਲ ਹੀ ਕੋਈ ਨਾ ਕੋਈ ਨੁਕਸਾਨ ਹੁੰਦਾ ਰਹਿੰਦਾ ਜੀ। ਇਹ ਲਾਈਨ ਪਾਸੇ ਕੀਤੀ ਜਾਵੇ ਜੀ। ਜਿਹੜਾ ਨੁਕਸਾਨ ਹੋਇਆ ਸਰਕਾਰ ਉਹ ਮੁਆਵਜ਼ਾ ਦੇਵੇ ਇਹਦਾ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਅੱਗ ਦਾ?
ਜਦੋਂ ਵੱਜਿਆ ਚੰਗਾੜਾ ਉਦੋਂ ਹੀ ਪਤਾ ਲੱਗ ਗਿਆ ਜੀ।
ਕਿੰਨੇ ਕੁ ਵਜੇ ਆਇਆ?
ਹਾਂਜੀ, ਮੌਕੇ ਤੇ ਇੱਥੇ ਹੀ ਖੜੇ ਸੀਗੇ।